ਠੀਕ ਹੈ ਜੀ। ਅੱਜ ਬਾਬਾ ਦੌੜ ਲਾਣੀ ਦਾ ਵੱਧ ਤੋਂ ਵੱਧ ਮਾਨ ਸਨਮਾਨ ਜ਼ਰੂਰ ਕਰਿਓ, ਮਾਨ ਸਨਮਾਨ, ਕਿਉਂਕਿ ਪਾਪੀ ਪਾਪੀ ਪੇਟ ਦਾ ਸਵਾਲ ਆ ਵੀ ਬਾਬੇ ਨੇ ਕਿਸੇ ਦੌੜ ਲਾਣੀ, ਇਹਨਾਂ ਦਾ ਸਨਮਾਨ ਜ਼ਰੂਰ ਕੀਤਾ ਜਾਏ।
ਕਿਆ ਬਾਤ ਹੈ।
ਉਧਰ ਖਲੀ ਵੀ ਮੈਨੂੰ ਲੱਗਦਾ ਤਿਆਰ ਬਰ ਤਿਆਰ, ਇਹਨੇ ਵੀ ਮੋਟਰਸਾਈਕਲ ਨਾਲ ਸਟੰਟ ਕਰਨੇ ਆ। ਉੱਥੇ ਤੇ ਖਲੀ ਪਹਿਲਵਾਨ ਵੀ ਤਿਆਰ ਬਰ ਤਿਆਰ ਆ।
ਉਹ ਚੁੰਡੀ ਨੀ ਨਾ ਭਰਦੀ ਉਹਦੇ ਨਾਲ।
ਉਧਰ ਮੈਨੂੰ ਲੱਗਦਾ ਵੀ ਬਾਬਾ ਸੱਠ ਕੁ ਪੈਂਹਠ ਕੁ ਸਾਲ ਦੀ ਉਮਰ ਦਾ ਬਾਬਾ ਜਿਹੜਾ ਅੱਜ ਵੱਖਰਾ ਜਿਹਾ ਕਰਤੱਵ ਦਰਜਾ ਰਿਹਾ।
ਉਹਦਾ ਚੁੰਡੀ ਭਰ ਜਾਂਦੀ ਆ ਨਾ। ਆਪਣੇ ਦੋਵੇਂ ਕਿੱਥੇ ਗਏ ਜੀ?
ਇਹਦੇ tractor ਦਾ ਪਿਛਲਾ ਟਾਇਰ ਜਿਹੜਾ ਉੱਤੇ ਨਹੀਂ ਲਗਾਉਣਾ, ਐਨ ਪਾਪੀ ਪੇਟ ਦਾ ਸਵਾਲ ਆ।
ਕੀਤਾ ਹੀ ਫੋਨ ਉਹਨੂੰ?
ਤੇ ਭੱਜੀ ਫਿਰਦੀ ਹੈ ਰੋਟੀ ਦੇ ਮਗਰ ਦੁਨੀਆ, ਕਿੱਥੋਂ ਆਈ ਤੇ ਕਿੰਨੇ ਬਣਾਈ ਰੋਟੀ, ਇਹ ਸਭ ਰੋਟੀ ਦਾ ਖੇਡ ਆ ਮੇਰੇ ਮਿੱਤਰੋ।
ਜ਼ੂਮ ਕਰ। ਹੂੰ। ਨੰਗੇ।
ਉਧਰ ਤਾੜੀ ਮਾਰ ਦਿਓ ਇੱਕ ਵਾਰ ਯਾਰ ਬਾਬੇ ਦੇ ਨਾਮ ਤੇ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ।
ਕਿੱਥੇ ਆ ਓਏ ਤੁਸੀਂ ਦੋਵੇਂ? ਤੇ ਲਿਖਾਓ ਨਾ।
ਪਰ ਹੁਣ ਵੇਖਦੇ ਆ ਖਲੀ ਕੀ ਕਰਦਾ।